ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜੇ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋਂ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰਿਹੁ ਗੁਣ ਤੇ ਪ੍ਰਭ ਭਿੰਨ। ਤਿਸੈ ਬੁਝਾਏ ਨਾਨਕਾ, ਜਿਸ ਹੋਵੈ ਸੋ ਪ੍ਰਸੰਨ। ਅਸ਼ਟਪਦੀ। ਅਬਿਨਾਸੀ ਪ੍ਰਭ ਮਨ ਮਹਿ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਤਿਸ ਤੇ ਪਰੈ ਨਾਹੀ ਕਿਛ ਕੋਏ, ਸਰਬ ਨਿਰੰਤਰ ਏਕੋ ਸੋਏ। ਆਪੇ ਬੀਨਾ ਆਪੇ ਦਾਨਾ, ਗਹਿਰ ਗੰਭੀਰ ਗਹੀਰ ਸੁਜਾਨਾ। ਪਾਰਬ੍ਰਹਮ ਪਰਮੇਸ਼ਰ ਗੋਬਿੰਦ, ਕਿਰਪਾ ਨਿਧਾਨ ਦਿਆਲ ਬਖਸੰਦ। ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਓਨ ਰਾਉ। ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਓਨ ਰਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ ਆਪ ਜੀ। ਚੱਲ ਰਹੀ ਲੜੀਵਾਰ ਕਥਾ ਮੁਤਾਬਕ ਸ੍ਰੀ ਸੁਖਮਨੀ ਸਾਹਿਬ ਜੀ ਦੀ 16ਵੀਂ ਅਸ਼ਟਪਦੀ ਤੇ ਪਹੁੰਚੇ ਹੋ। ਇਸ ਵੇਲੇ ਆਪ ਜੀ ਨੇ 16ਵੀਂ ਅਸ਼ਟਪਦੀ ਦਾ ਸ਼ਲੋਕ ਅਤੇ ਪਹਿਲਾ ਪਦਾ ਸਰਵਣ ਕੀਤਾ ਹੈ। ਇਸ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਆਓ ਸਰਵਣ ਕਰਦੇ ਹਾਂ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ।
ਰੂਪ ਨ ਰੇਖ ਨ ਰੰਗ ਕਿਛ, ਤ੍ਰਿਹੁ ਗੁਣ ਤੇ ਪ੍ਰਭ ਭਿੰਨ। ਤਿਸੈ ਬੁਝਾਏ ਨਾਨਕਾ, ਜਿਸ ਹੋਵੈ ਸੋ ਪ੍ਰਸੰਨ। ਵਾਹਿਗੁਰੂ। ਇਹ ਪਵਿੱਤਰ ਸ਼ਲੋਕ 16ਵੀਂ ਅਸ਼ਟਪਦੀ ਦਾ ਹੈ। ਸ੍ਰੀ ਸੁਖਮਨੀ ਸਾਹਿਬ ਜੀ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਦੀ ਸਿਫਤ ਕਰਦੇ ਹੋਏ ਬਖਸ਼ਿਸ਼ ਕਰਦੇ ਹਨ ਕਿ ਉਸ ਪਰਮਾਤਮਾ ਦਾ ਕੋਈ ਰੂਪ ਨਹੀਂ ਹੈ, ਨਾ ਉਹ ਮਨੁੱਖਾਂ ਵਰਗਾ ਹੈ, ਨਾ ਪਸ਼ੂਆਂ ਵਰਗਾ, ਨਾ ਮੱਛ ਕੱਛ ਆਦਿ ਆਕਾਰ ਰੇਖਾ, ਨਾ ਕੋਈ ਉਹਦੇ ਸਰੂਪ ਦੀ ਲਕੀਰ ਖਿੱਚੀ ਜਾ ਸਕਦੀ ਹੈ ਅਤੇ ਨਾ ਉਹ ਕੋਈ ਕਾਲਾ ਗੋਰਾ ਹੈ। ਉਹ ਨਾ ਹੀ ਰਜੋ ਤਮੋ ਸਤੋ ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਹੈ, ਇਹਨਾਂ ਤੋਂ ਵੀ ਪਰੇ ਹੈ। ਰੂਪ ਰੰਗ ਜਾਂ ਰੇਖ ਭੇਖ ਕੋ ਕਹਿ ਨਾ ਸਕਤ ਕੇਹ। ਦਸਵੇਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ, ਅਚਲ ਮੂਰਤ ਅਨੁਭਉ ਪ੍ਰਕਾਸ਼। ਅਚਲ ਹੁੰਦਾ ਹੈ, ਕਦੇ ਨਾ ਜਾਣ ਵਾਲਾ, ਸਦਾ ਰਹਿਣ ਵਾਲਾ। ਅਨੁਭਉ ਮਤਲਬ ਉਹਨੂੰ ਅਨੁਭਵ ਕੀਤਾ ਜਾ ਸਕਦਾ ਹੈ। ਕਾਨ ਸੁਣੈ ਪਹਿਚਾਨ ਨ ਤਿਨ ਸਿਉ, ਲਿਵ ਲਾਗੀ ਮੋਰੀ ਪਗ ਇਨ ਸਿਉ। ਇਹ ਵੀ ਦਸਵੇਂ ਪਾਤਸ਼ਾਹ ਦੇ ਬਚਨ ਹਨ। ਤਾਂ ਪਹਿਲਾ ਪਾਤਸ਼ਾਹ ਕਹਿੰਦੇ ਕਿ ਉਹ ਰੂਪ ਰੰਗ ਰੇਖ ਭੇਖ ਤੋਂ ਅਲੱਗਾ ਹੈ, ਤਿੰਨਾਂ ਗੁਣਾਂ ਤੋਂ ਵੀ ਪਰੇ ਹੈ। ਮਾਇਆ ਤਿੰਨਾਂ ਗੁਣਾਂ ਵਿੱਚ ਹੈ, ਰਜੋ ਤਮੋ ਸਤੋ, ਅਤੇ ਪਰਮੇਸ਼ਰ ਕਲ ਵਿੱਚ ਹੈ, ਚੌਥੇ ਗੁਣ ਵਿੱਚ ਹੈ। ਚੌਥੇ ਗੁਣ ਵਿੱਚ ਪਰਮੇਸ਼ਰ ਦੇ ਪਿਆਰੇ ਰਹਿੰਦੇ ਹਨ। ਰਜ ਤਮ ਸਤ ਕਲ ਤੇਰੀ ਛਾਇਆ, ਚੌਥੇ ਗੁਣ ਪਰਮ ਪਦ ਪਾਇਆ। ਜਿਨ੍ਹਾਂ ਨੇ ਉਹ ਚੌਥੇ ਗੁਣ ਨੂੰ ਜਾਣ ਲਿਆ, ਉਹਨਾਂ ਨੇ ਪਰਮ ਪਦਵੀ ਨੂੰ ਪ੍ਰਾਪਤ ਕਰ ਲਿਆ, ਉਹ ਪਰਮੇਸ਼ਰ ਵਿੱਚ ਮਿਲ ਗਏ। ਔਰ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੁੰਦੀ ਹੈ, ਉਹਨਾਂ ਨੂੰ ਇਸ ਗੱਲ ਦੀ ਸਮਝ ਆਉਂਦੀ ਹੈ, ਫਿਰ ਉਹਦਾ ਕੈਸਾ ਰੂਪ ਹੈ। ਹੈ ਤੋ ਸਹੀ ਲਖੈ ਜੋ ਕੋਈ, ਤਬ ਉਹੀ ਉਹ ਇਹ ਨਾ ਹੋਈ। ਫਿਰ ਉਹੀ ਹੈ, ਹੋਰ ਦੂਸਰਾ ਹੋਈ ਨਹੀਂ, ਉਹਨੂੰ ਜਪਣ ਵਾਲਾ ਵੀ ਉਹਦਾ ਰੂਪ ਹੋ ਜਾਂਦਾ ਹੈ। ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਜਿਨ੍ਹਾਂ ਤੇ ਸਤਿਗੁਰੂ ਵਾਹਿਗੁਰੂ ਪਰਮੇਸ਼ਰ ਖੁਸ਼ ਹੋ ਜਾਂਦਾ ਹੈ, ਗੁਰੂ ਅਰਜਨ ਦੇਵ ਜੀ ਕਹਿੰਦੇ ਉਹਨਾਂ ਨੂੰ ਹੀ ਆਪਣੇ ਸਰੂਪ ਦੇ ਬਾਰੇ ਸਮਝਾ ਦਿੰਦਾ ਹੈ।
ਅਸ਼ਟਪਦੀ। ਅੱਗੇ ਸ਼ਬਦ ਆਰੰਭ ਹੁੰਦਾ ਹੈ ਅਸ਼ਟਪਦੀ, ਭਾਵ ਇਸ ਸ਼ਬਦ ਦੇ 8 ਪਦੇ ਹਨ। ਸਿੱਖਾ, ਤੇਰਾ ਕੀ ਕੰਮ ਹੈ? ਅਬਿਨਾਸੀ ਪ੍ਰਭ ਮਨ ਮੈਂ ਰਾਖ। ਹੇ ਭਾਈ, ਉਸ ਨਾਸ਼ ਰਹਿਤ ਹਰੀ ਵਾਹਿਗੁਰੂ ਪਰਮੇਸ਼ਰ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖ। ਹੋਰਨਾਂ ਮਨੁੱਖਾਂ ਦੀ ਪ੍ਰੀਤੀ ਜਿਹੜੀ ਹੈ ਉਹ ਛੱਡਣ ਯੋਗ ਹੈ, ਭਾਵ ਕੋਈ ਕਿਸੇ ਦੇ ਨਾਲ ਨਹੀਂ ਨਿਭਦਾ। ਕੇਵਲ ਤੇ ਕੇਵਲ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਦੀ ਪ੍ਰੀਤ ਸਦਾ ਨਿਭਣ ਵਾਲੀ ਹੈ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ। ਓਏ ਜੀਵੰਦੇ ਵਿਛੜੇ, ਓਏ ਮਾਇਆ ਨਾ ਜਾਹੀ ਛੋੜ। ਅਬਿਨਾਸੀ ਪ੍ਰਭ ਮਨ ਮੈਂ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਇਹ ਬੰਦੇ ਦਾ ਸੁਭਾਅ ਹੈ, ਮਾਇਆ ਦਾ ਇਹ ਸੁਭਾਅ ਹੈ ਕਿ ਪਰਮੇਸ਼ਰ ਨੂੰ ਛੱਡ ਕੇ ਮਨੁੱਖਾਂ ਦੀ ਆਸ ਰੱਖਣਾ। ਪਰ ਗੁਰੂ ਕਹਿੰਦਾ ਤੂੰ ਮਨੁੱਖਾਂ ਦੀ ਆਸ ਛੱਡ ਕੇ ਪਰਮੇਸ਼ਰ ਤੇ ਆਸ ਰੱਖ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਤੇ ਜਿਹੜਾ ਐਸਾ ਜੀਵਨ ਬਤੀਤ ਕਰਦਾ ਹੈ, ਪਾਤਸ਼ਾਹ ਕਹਿੰਦੇ ਦੋਵੈ ਭਾਏ ਬਿਗੁਚੀਐ, ਉਹ ਦੋਨੇ ਪਾਸਿਆਂ ਤੋਂ ਦੁਖੀ ਹੁੰਦਾ, ਫਸ ਜਾਂਦਾ ਹੈ। ਗਲ ਪਈ ਸੋ ਜਮ ਕੀ ਫਾਸ, ਉਹਦੇ ਗਲ ਵਿੱਚ ਜਮਾਂ ਦੀ ਫਾਂਸੀ ਪੈ ਜਾਂਦੀ ਹੈ। ਅਬਿਨਾਸ਼ੀ ਪ੍ਰਭ ਮਨ ਮੈਂ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਮਨੁੱਖਾਂ ਦਾ ਪਿਆਰ ਛੱਡ ਕੇ ਪਰਮੇਸ਼ਰ ਨਾਲ ਪਿਆਰ ਪਾ, ਕਿਉਂਕਿ ਤਿਸ ਤੇ ਪਰੈ ਨਾਹੀ ਕਿਛ ਕੋਏ, ਉਸ ਤੋਂ ਪਰੇ, ਉਸ ਤੋਂ ਵੱਡਾ ਹੋਰ ਕੋਈ ਨਹੀਂ ਹੈ। ਕਿਉਂਕਿ ਸੰਸਾਰ ਕੋਸ਼ਿਸ਼ ਕਰਦਾ ਹੈ ਵੱਡੇ ਤੋਂ ਵੱਡੇ ਨਾਲ ਪ੍ਰੀਤੀ ਹੋਵੇ। ਕੋਈ ਰਿਸ਼ਤੇਦਾਰੀ ਸਾਕ ਸੰਬੰਧ ਵੀ ਪਾਉਂਦਾ ਤੇ ਕੋਸ਼ਿਸ਼ ਕਰਦਾ ਮੈਥੋਂ ਵੱਡਾ ਹੋਵੇ। ਪਰ ਗੁਰੂ ਪਾਤਸ਼ਾਹ ਕਹਿੰਦੇ ਨਹੀਂ, ਤੂੰ ਗਰੀਬਾਂ ਦੇ ਨਾਲ ਪ੍ਰੀਤੀ ਪਾ, ਗਰੀਬਾਂ ਦੇ ਵਿੱਚ ਰੱਬ ਵਸਦਾ ਹੈ। ਉਹ ਗਰੀਬ ਨਵਾਜ ਹੈ। ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਤਿਨ ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜੇ ਤੂੰ ਵੱਡੇ ਨਾਲ ਪ੍ਰੀਤੀ ਪਾਉਣੀ ਹੈ ਤੇ ਫਿਰ ਸਭ ਤੋਂ ਵੱਡਾ ਪਰਮਾਤਮਾ ਕਿਉਂ ਨਾ ਉਹਦੇ ਨਾਲ ਪਾਵੇਂ। ਉਹ ਸਦਾ ਰਹਿਣ ਵਾਲਾ ਹੈ, ਕਦੇ ਜਾਣ ਵਾਲਾ ਨਹੀਂ। ਤਿਸ ਤੇ ਪਰੈ ਨਾਹੀ ਕਿਛ ਕੋਈ, ਉਸ ਤੋਂ ਪਰੇ ਹੋਰ ਵੱਡਾ ਕੋਈ ਨਹੀਂ ਹੈ। ਸਰਬ ਨਿਰੰਤਰ ਏਕੋ ਸੋਇ, ਹਰੀ ਵਾਹਿਗੁਰੂ ਪਰਮੇਸ਼ਰ ਲਗਾਤਾਰ ਸਾਰਿਆਂ ਦੇ ਵਿੱਚ ਵਸਦਾ ਹੈ। ਆਪੇ ਬੀਨਾ ਆਪੇ ਦਾਨਾ।
ਉਹ ਪਰਮੇਸ਼ਰ ਹੀ ਸਾਰਿਆਂ ਨੂੰ ਔਰ ਸਾਰਿਆਂ ਦੇ ਗੁਪਤ ਕਰਮਾਂ ਨੂੰ, ਸੰਕਲਪਾਂ ਨੂੰ, ਫੁਰਨਿਆਂ ਨੂੰ ਦੇਖਣ ਵਾਲਾ ਹੈ, ਜਾਣਨ ਵਾਲਾ ਹੈ, ਸਾਡੇ ਦਿਲ ਤੱਕ ਦੀ ਆਵਾਜ਼ ਨੂੰ ਸੁਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਫਿਰ ਕਿਉਂ ਨਾ ਆਪਾਂ ਉਸ ਦੇ ਨਾਲ ਦੋਸਤੀ ਪਾਈਏ ਜਿਹੜਾ ਸਾਡੇ ਦਿਲਾਂ ਦੀਆਂ ਬਿਨਾਂ ਦੱਸੇ ਤੋਂ ਬੁੱਝ ਲੈਂਦਾ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਉਹ ਸਭ ਦੇ ਦਿਲਾਂ ਦੀਆਂ ਜਾਣਦਾ ਹੈ, ਫਿਰ ਕਹਿਣ ਦੀ ਵੀ ਲੋੜ ਨਹੀਂ ਪੈਂਦੀ। ਫਿਰ ਕਿਉਂ ਨਾ ਐਸਾ ਹੋਵੇ ਸਾਡੇ ਦਿਲਾਂ ਦੀਆਂ ਬੁੱਝ ਲਵੇ। ਉਹ ਬੀਨਾ ਗੁਪਤ ਗੱਲਾਂ ਨੂੰ ਜਾਣਨ ਵਾਲਾ ਹੈ, ਸਾਡੇ ਗੁਪਤ ਤੋਂ ਗੁਪਤ ਕੀਤੇ ਕੰਮਾਂ ਨੂੰ ਵੀ ਉਹ ਦੇਖ ਰਿਹਾ ਹੈ। ਗਹਿਰ ਗੰਭੀਰ ਗਹੀਰ ਸੁਜਾਨਾ, ਉਹ ਬੜਾ ਗਹਿਰਾ ਹੈ, ਭਾਵ ਡੂੰਘਾ ਹੈ, ਔਰ ਗੰਭੀਰ ਨਿਹਚਲ ਹੈ, ਗੰਭੀਰ ਡੂੰਘਾ ਹੈ, ਸ਼ੁਭ ਗੁਣਾਂ ਦਾ। ਜਿਸ ਤਰ੍ਹਾਂ ਸਮੁੰਦਰ ਦੇਖਣ ਨੂੰ ਖੜਾ ਲੱਗਦਾ ਹੈ, ਪਰ ਉਹਦੇ ਅੰਦਰ ਪਤਾ ਨਹੀਂ ਕਿੰਨੀਆਂ ਲਹਿਰਾਂ ਚੱਲੀ ਜਾਂਦੀਆਂ ਥੱਲੇ ਤੱਕ, ਕਿੰਨੀਆਂ ਨਦੀਆਂ ਵਗੀ ਜਾਂਦੀਆਂ। ਇਸ ਤਰ੍ਹਾਂ ਪਰਮੇਸ਼ਰ ਨਿਰਹੱਲ ਹੈ, ਹਲਦਾ ਨਹੀਂ, ਸਮੁੰਦਰ ਦੀ ਨਿਆਈ ਅੰਤਰਜਾਮੀ ਗਹਿਰ ਗੰਭੀਰ ਸ਼ੁਭ ਗੁਣਾਂ ਦਾ ਮਾਲਕ। ਜਿਵੇਂ ਸਮੁੰਦਰ ਦੇ ਵਿੱਚ ਪਤਾ ਨਹੀਂ ਕਿੰਨੀਆਂ ਨਦੀਆਂ, ਪਰਮੇਸ਼ਰ ਦੇ ਅੰਦਰ ਪਤਾ ਨਹੀਂ ਕਿੰਨੇ ਗੁਣ ਭਰੇ ਪਏ ਨੇ, ਕਿੰਨੇ ਖਜ਼ਾਨੇ ਭਰੇ ਪਏ ਐ। ਗਹਿਰ ਗੰਭੀਰ ਗਹੀਰ ਸੁਜਾਨਾ, ਉਹ ਸਭ ਨੂੰ ਜਾਣਨ ਵਾਲਾ, ਸਾਰਿਆਂ ਦੇ ਹਿਰਦੇ ਦੀਆਂ ਬੁੱਝਣ ਵਾਲਾ ਅਸਥਾਨ ਰੂਪ ਹੈ। ਉਹ ਖਜ਼ਾਨਿਆਂ ਦੀ ਨਿਆਈ ਹੈ, ਸਾਰਿਆਂ ਦੇ ਦਿਲਾਂ ਦੀਆਂ ਬੁੱਝਣ ਵਾਲਾ ਅੰਤਰਜਾਮੀ ਪਰਮਾਤਮਾ ਹੈ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ, ਉਹ ਪਾਰ ਬ੍ਰਹਮ ਭਾਵ ਪਰੇ ਤੋਂ ਪਰੇ ਤੇ ਉਰੇ ਤੋਂ ਉਰੇ, ਐ ਸ੍ਰਿਸ਼ਟੀ ਵਿੱਚ ਵੀ ਉਹ ਵਸਦਾ ਹੈ ਤੇ ਸ੍ਰਿਸ਼ਟੀ ਤੋਂ ਪਰੇ ਵੀ ਉਹ ਹੈ। ਬ੍ਰਹਮ ਹੁੰਦੀ ਹੈ ਆਤਮਾ ਔਰ ਪਾਰ ਬ੍ਰਹਮ ਜੋ ਹਰ ਥਾਂ ਤੇ ਹੈ। ਉਹ ਪਾਪਾਂ ਪੁੰਨਾਂ ਤੋਂ ਵੀ ਪਰੇ ਹੈ। ਉਹ ਇਹਨਾਂ ਮਾਇਆ ਦੇ ਪਾਪਾਂ ਪੁੰਨਾਂ ਆਦਿ ਚੱਕਰਾਂ ਵਿੱਚ ਵੀ ਨਹੀਂ ਪੈਂਦਾ, ਵਿਆਪਕ ਸਰੂਪ ਹੈ। ਗੋਬਿੰਦ, ਗੋ ਪਲੱਸ ਬਿੰਦ, ਭਾਵ ਪ੍ਰਿਥਵੀ ਨੂੰ, ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਜੀਵਾਂ ਨੂੰ ਸਾਜਣ ਵਾਲਾ ਪਾਰ ਬ੍ਰਹਮ ਪਰਮੇਸ਼ਰ ਗੋਬਿੰਦ, ਕਿਰਪਾ ਨਿਧਾਨ ਦਿਆਲ ਬਖਸ਼ੰਦ, ਉਹ ਕਿਰਪਾ ਦਾ ਖਜ਼ਾਨਾ, ਦਇਆ ਦਾ ਘਰ, ਬੇਅੰਤ ਬਖਸ਼ਿਸ਼ਾਂ ਕਰਨ ਵਾਲਾ, ਸਾਡੇ ਔਗਣਾਂ ਨੂੰ ਵੀ ਮਾਫ ਕਰਨ ਵਾਲਾ ਹੈ। ਸਾਧ ਤੇਰੇ ਕੀ ਚਰਨੀ ਪਾਉ, ਤਾਂ ਤੇ ਗੁਰੂ ਅਰਜਨ ਦੇਵ ਜੀ ਕਹਿੰਦੇ, ਮਹਾਰਾਜ ਕਿਰਪਾ ਕਰੋ, ਮੈਨੂੰ ਤੇਰੇ ਉਹਨਾਂ ਪਿਆਰਿਆਂ ਦੀ ਸੰਗਤ ਬਖਸ਼ੋ ਜਿਹੜੇ ਤੇਰੇ ਨਾਲ ਇੱਕਮਿਕ ਹੋ ਚੁੱਕੇ ਹੈ।
ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਇਹੋ ਅਨੁਰਾਉ। ਨਾਨਕ ਕਹਿੰਦੇ, ਗੁਰੂ ਅਰਜਨ ਦੇਵ ਜੀ ਕਹਿੰਦੇ, ਮੇਰਾ ਤੇਰੇ ਨਾਲ ਪਿਆਰ ਹੈ, ਪ੍ਰੇਮ ਹੈ, ਮੈਨੂੰ ਤੇਰੇ ਪਿਆਰਿਆਂ ਦੀ ਸੰਗਤ ਬਖਸ਼ੋ, ਤਾਂ ਤੇ ਮੈਂ ਤੇਰੇ ਵਿੱਚ ਮਿਲ ਸਕਾਂ। ਇਹ ਸੀ ਗੁਰੂ ਪਿਆਰਿਓ 16ਵੀਂ ਅਸ਼ਟਪਦੀ ਦਾ ਸ਼ਲੋਕ ਅਤੇ ਪਹਿਲਾ ਪਦਾ। ਅੱਗੇ ਦੂਸਰਾ ਪਦਾ ਆਰੰਭ ਹੁੰਦਾ ਹੈ। ਇਹਦੇ ਵਿੱਚ ਪਾਤਸ਼ਾਹ ਕੀ ਉਪਦੇਸ਼ ਬਖਸ਼ਦੇ ਆ? ਮਾਨਸਾ ਪੂਰਨ ਸਰਨਾ ਜੋਗ, ਮਨਸਾ ਪੂਰਨ ਸਰਨਾ ਜੋਗ, ਜੋ ਕਰ ਪਾਇਆ ਸੋਈ ਹੋਗ। ਉਹ ਸਭ ਦੇ ਹਿਰਦਿਆਂ ਦੀਆਂ ਬੁੱਝਣ ਵਾਲਾ, ਸਾਡੀ ਮਨਸਾ ਨੂੰ ਭਾਵ ਮਨ ਦੇ ਅੰਦਰ ਦੀ ਜਾਣਨ ਵਾਲਾ। ਕੀ ਕਹਿੰਦੇ ਆ ਪ੍ਰੀਤਮ, ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।